ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਮੇਰਾ ਵੀਰ ਭਰਾ ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਸਭ ਵਧੀਆ ਹੋਣਗੇ। ਆਏ ਹਾਂ ਦਾਣਾ ਪਾਣੀ ਕਰਨ। ਉਹ ਸਾਬੀ ਭਲਵਾਨ ਹੀ ਬੈਠਾ ਹੀ ਅੱਜ, ਤੇ ਕਹਿੰਦਾ ਬੱਚਿਆਂ ਦਾ ਸ਼ੌਂਕ ਕਰਾਉਣਾ। ਮੈਂ ਕਿਹਾ ਚਲੋ ਕੋਈ ਨਹੀਂ। ਹਾਂਜੀ,
ਹਾਂ ਵੀਰੇ,
ਉਹ ਲੁੱਕ ਤੇ ਬੜੀ ਗੈਂਗ ਪੂਰੀ ਤੁਸੀਂ, ਪਰ ਮੱਛਰ ਹੀ ਦੇਖੀ ਉਸਤਾਦ ਜੀ। ਕਬੂਤਰ ਛੱਡੋ ਭਲਾ, ਆਪਣਾ ਸ਼ੌਂਕ ਕਰੋ।
ਚੈੱਕ ਕਰੋ ਬੱਚਾ।
ਲਓ ਜੀ, ਅੱਖ ਸਿੱਧੀ ਤਰ੍ਹਾਂ ਉਹਦੇ ਬੱਚੇ ਦਾ ਸ਼ੌਂਕ ਕਰੋ ਜੀ।
ਤੀਜੀ ਗਲੀ ਤੇ ਆ।
ਸਹੀ ਹੈ।
ਹਾਂਜੀ, ਆਹ ਉਹਦਾ ਦੂਜਾ ਭਰਾ ਹੈਗਾ ਏ, ਇੱਕੋ ਝੋਲੀ ਦੇ ਹੈਗੇ ਆ।
ਲਓ ਜੀ, ਇਹ ਅੱਖ ਦਾ ਸ਼ੌਂਕ ਕਰੋ।
ਪੀਲੀਆਂ ਪਲਕਾਂ ਬੰਨੀਆਂ ਨੇ ਉਹਦੀਆਂ।
ਸਹੀ ਹੈ, ਪਰ ਚੈੱਕ ਕਰੋ।
ਇਹ ਵੀ ਉਨਾ ਹੀ ਹੈ। ਵਾਈਬ੍ਰੇਸ਼ਨ ਚੈੱਕ ਕਰੋ।
ਉਹ ਪੱਠੇ ਹੀ ਆ ਮੇਰੇ ਹਿਸਾਬ ਨਾਲ ਦੂਜੀ।
ਹੂੰ ਇਹ ਸਾਲਾ ਖੁਸ਼ਕ ਪੰਜਾਂ ਦਾ ਥੋੜਾ।
ਲਓ ਜੀ। ਹਾਂਜੀ,
ਆ ਵੀਰ ਜੀ, ਉਹਨਾਂ ਦਾ ਨਾ ਤੀਜਾ ਭਰਾ ਜੋ ਵੀ ਆ ਜਿਹੜੀ ਹੁਣ ਝੋਲੀ ਪਾਈ ਉਹਨਾਂ।
ਅੱਖ ਸਾਫ਼ ਕਰਦਾ ਬਣਾ।
ਹੂੰ
ਠੀਕ ਹੈ।
ਇਹਦੀ ਪਰਬਾਜੀ ਹੁਣ ਤੁਹਾਨੂੰ ਕੀ ਦਿਖਾਵਾਂ, ਹਾਲੇ ਇਹਦੀਆਂ ਕੰਨੀਆਂ ਨਹੀਂ ਪੂਰੀਆਂ ਹੋਈਆਂ। ਸਾਲਾ ਤੇਜ਼ ਬੜਾ ਹੀ ਪਰੇ।
ਹੂੰ ਲਓ ਜੀ,
ਕੱਢਾਂ।
ਛੱਡਦੇ ਛੱਡਦੇ ਨੇ ਕਿੱਥੇ ਜਾਣਾ। ਲਓ ਜੀ, ਆ ਜਾ। ਠੀਕ ਹੈ ਜੀ, ਉਹ ਬੈਠੇ ਮਗਰ ਦੋ। ਬਾਕੀ ਵੀਡੀਓ ਦੇ ਕਮੈਂਟ ਜ਼ਰੂਰ ਦੱਸਿਓ ਕਿਵੇਂ ਦੇ ਲੱਗੇ ਬੱਚੇ।